ਬੀਜੇਪੀ ਸਰਕਾਰ ਹਾਏ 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 ਹਾਏ।
ਹੋਣ ਨਹੀਂ ਦੇਣੇ। ਸਾਬਕਾ
ਪੰਜਾਬ ਦੇ ਪਾਣੀਆਂ ਤੇ ਡਾਕੇ ਮਾਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਉਹ ਦਿੱਤਾ ਜਾ ਰਿਹਾ, ਜਿਸ ਦੇ ਚੱਲਦੇ ਹੋਏ ਪੁਤਲੇ ਨੇ ਜਿਹੜੇ ਭਾਜਪਾ ਦਫ਼ਤਰਾਂ ਦੇ ਬਾਹਰ ਜਾਂ ਭਾਜਪਾ ਨੇਤਾਵਾਂ ਦੇ ਬਾਹਰ ਜਿਹੜਾ ਦਿੱਤਾ
ਬੀਜੇਪੀ ਸਰਕਾਰ ਹਾਏ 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 ਹਾਏ। ਪੰਜਾਬ ਦੇ ਪਾਣੀਆਂ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੁਤਲੇ ਨੇ ਜਿਹੜੇ ਉਹ ਜਲਾਏ ਜਾ ਰਹੇ ਨੇ। ਆਮ ਆਦਮੀ ਪਾਰਟੀ ਵੱਲੋਂ ਇਹ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਅੱਜ ਹੋ ਰਿਹਾ ਤੇ ਜਿੰਨੀਆਂ ਵੀ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੇ, ਇਸ ਨੇ ਮੁੱਦਾ ਕਾਫੀ ਜਿਹੜਾ ਗਰਮਾਇਆ ਹੋਇਆ ਵੱਡੇ ਪੱਧਰ।
ਪੰਜਾਬ ਦੇ ਪਾਣੀਆਂ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਸਰਕਾਰ ਹਾਏ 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 ਹਾਏ।
ਬੀਬੀਐਮਬੀ ਨਹੀਂ ਆ, ਅਸਲ ਦੇ ਵਿੱਚ ਇਹ ਭਾਰਤੀ ਜਨਤਾ ਪਾਰਟੀ ਦਾ ਧੱਕਾ। ਭਾਰਤੀ ਜਨਤਾ ਪਾਰਟੀ ਕਦੇ ਵੀ ਪੰਜਾਬ ਦੀ ਸਗੀ ਨਹੀਂ ਹੋਈ, ਹਮੇਸ਼ਾ ਪੰਜਾਬ ਵਿਰੋਧੀ ਫੈਸਲੇ ਅੱਜ ਤੱਕ ਲੈਂਦੀ ਆਈ ਹੈ ਔਰ ਇਹ ਜਿਹੜਾ ਫੈਸਲਾ ਇਹ ਉਸੇ ਲੜੀ ਦਾ ਇੱਕ ਹਿੱਸਾ। ਹਮੇਸ਼ਾ ਇਹਨਾਂ ਨੇ ਪੰਜਾਬ ਦੇ ਨਾਲ ਖੋਰਾ ਖਾਧਾ, ਪੰਜਾਬ ਦਾ ਵਿਰੋਧ ਕੀਤਾ ਔਰ ਅੱਜ ਇਹ ਤੁਹਾਡੇ ਸਾਹਮਣੇ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰ ਕੇ ਜ਼ਬਰਦਸਤੀ ਪਾਣੀ ਹਰਿਆਣੇ ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਉਹ ਆਪਦਾ ਇੱਕ ਸੌ ਤਿੰਨ ਪਰਸੈਂਟ ਪਾਣੀ ਵਰਤ ਚੁੱਕੇ ਨੇ। ਰਾਜਸਥਾਨ ਇੱਕ ਸੌ ਦਸ ਪਰਸੈਂਟ ਵਰਤ ਚੁੱਕਿਆ, ਪੰਜਾਬ ਨੇ ਸਿਰਫ ਉਨਾਨਵੇਂ ਪਰਸੈਂਟ ਪਾਣੀ ਵਰਤਿਆ। ਮਈ ਤੱਕ ਦਾ ਪਾਣੀ ਉਹ ਇਸਤੇਮਾਲ ਕਰੀ ਬੈਠੇ ਆ, ਪਰ ਜ਼ਬਰਦਸਤੀ ਕਰਕੇ ਉਹਨਾਂ ਨੂੰ ਜ਼ਿਆਦਾ ਪਾਣੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦੀ ਸਰਕਾਰ, ਪੰਜਾਬ ਦੇ ਲੋਕ ਇਹ ਧੱਕਾ ਬਰਦਾਸ਼ਤ ਨਹੀਂ ਕਰਨਗੇ।
ਅੱਗੇ ਅੱਗੇ ਦੇ ਪ੍ਰੋਟੈਸਟ ਬਾਰੇ ਕੀ ਕਹਿਣਾ ਚਾਹੋਗੇ? ਅੱਜ ਦੇ ਪ੍ਰੋਟੈਸਟ ਅੱਜ ਖਤਮ ਕਰ ਦਿੱਤਾ ਜਾਏਗਾ, ਉਸ ਤੋਂ ਬਾਅਦ
ਬਿਲਕੁਲ ਜੀ, ਪਾਰਟੀ ਦੀ ਲੀਡਰਸ਼ਿਪ ਤੈਅ ਕਰ ਰਹੀ ਹੈ ਹਰ ਹੀਲੇ ਪੰਜਾਬ ਦੇ ਪਾਣੀ ਰੋਕਣ ਲਈ ਜੋ ਐਜੀਟੇਸ਼ਨ ਕਰਨਾ ਪਿਆ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਆਮ ਆਦਮੀ ਪਾਰਟੀ ਉਹਨੂੰ ਸਿਰੇ ਲਾਊਗੀ। ਮਾਨ ਸਾਹਿਬ,
ਜਿਹੜਾ ਜਿਹੜਾ ਅੱਜ ਦਾ ਪ੍ਰੋਟੈਸਟ ਹੈ ਪੂਰੇ ਪੰਜਾਬ ਦੇ ਵਿੱਚ,
ਪੂਰੇ ਪੰਜਾਬ ਦੇ ਹਰ ਹਲਕੇ ਦੇ ਵਿੱਚ ਹੋ ਰਿਹਾ, ਹਰ ਸ਼ਹਿਰ 'ਚ ਹੋ ਰਿਹਾ ਔਰ ਇਹਦੇ ਨਾਲ ਪੂਰੇ ਪੰਜਾਬ ਦੇ ਲੋਕ ਅੱਗ ਬਬੂਲਾ ਹੋਏ ਵੇ ਆ ਸਾਡੇ ਹੱਕਾਂ ਤੋਂ। ਇਹ ਤਾਂ ਪੁਰਾਣੀਆਂ ਗੱਲਾਂ ਨੇਗੀਆਂ, ਕਿਤੇ ਐਸ ਵਾਈ ਐਲ ਦੀ ਗੱਲ ਛੇੜਦੇ ਆ, ਕਿਤੇ ਕੁਝ ਹੋਰ ਆ। ਜਿਹੜਾ ਮੌਜੂਦਾ ਨਹਿਰਾਂ ਨੇ, ਜਿਹੜਾ ਆਹ ਸਿਸਟਮ ਹੈ, ਇਹਦੇ ਰਾਹੀਂ ਇਹ ਇੱਕ ਸੌ ਤਿੰਨ ਪਰਸੈਂਟ ਪਾਣੀ ਇਹ ਇੱਕ ਮਹੀਨਾ ਪਹਿਲਾਂ ਲੈ ਚੁੱਕੇ ਨੇ। ਪੂਰਾ ਮਹੀਨਾ ਪਾਣੀ ਹੋਰ ਜਾਊਗਾ ਤੇ ਦਸ ਪੰਦਰਾਂ ਪਰਸੈਂਟ ਪਾਣੀ ਲੱਗੇ ਜ਼ਿਆਦਾ ਲੈ ਕੇ ਜਾਣਗੇ। ਤੇ ਪੰਜਾਬ ਦਾ ਆਲਰੇਡੀ ਨੜਿੰਨਵੇਂ ਪਰਸੈਂਟ ਪਾਣੀ ਅਸੀਂ ਵਰਤਿਆ, ਅਜੇ ਗਿਆਰਾਂ ਪਰਸੈਂਟ ਪਾਣੀ ਮਈ ਤੱਕ ਦਾ ਸਾਡਾ ਰਹਿੰਦਾ, ਉਹ ਸਾਨੂੰ ਨਹੀਂ ਦਿੱਤਾ ਜਾ ਰਿਹਾ, ਸਗੋਂ ਉਹਨਾਂ ਨੂੰ ਦਿੱਤਾ ਜਾ ਰਿਹਾ। ਔਰ ਕੇਂਦਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਬੀਜੇਪੀ ਜਿੰਨਾ ਮਰਜ਼ੀ ਜ਼ੋਰ ਲਾ ਲੇ, ਬੀਜੇਪੀ ਜਿਹੜੇ ਪੰਜਾਬ ਵਿਰੋਧੀ ਫੈਸਲੇ ਲੈਂਦੀ ਆ ਉਹਦਾ ਮੂੰਹ ਤੋੜਵਾਂ ਜਵਾਬ ਦਿਆਂਗੇ।
ਤੁਸੀਂ ਲੰਮੇ ਸਮੇਂ ਤੋਂ ਦੇਖ ਰਹੇ ਕਿ ਸੈਂਟਰ ਦੀ ਸਰਕਾਰ ਹਮੇਸ਼ਾ ਪੰਜਾਬ ਨਾਲ ਧੱਕਾ ਕਰਦੀ ਆਈ ਹੈ, ਮਤਰੇਈ ਮਾਂ ਵਾਲਾ ਸਲੂਕ ਕਰਦੀ ਆਈ ਹੈ। ਪਿੱਛੇ ਤੁਸੀਂ ਦੇਖਿਆ ਕਿ ਸਾਡੀ ਜੀਐਸਟੀ ਜਿਹੜੇ ਫੰਡ ਸੀ, ਉਹ ਵੀ ਨਹੀਂ ਇਹਨਾਂ ਨੇ ਸਾਨੂੰ ਦਿੱਤੇ, ਕਿਉਂਕਿ ਇੱਥੇ ਆਮ ਆਦਮੀ ਪਾਰਟੀ ਸਰਕਾਰ ਹੈ। ਪਹਿਲਾਂ ਇਹਨਾਂ ਨੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ, ਜਿਹੜੀ ਲੋਕ ਪੱਖੀ ਸਰਕਾਰ ਸੀ, ਵਧੀਆ ਸਕੂਲ, ਵਧੀਆ ਹਸਪਤਾਲ, ਚੰਗੇ ਕੰਮ ਕਰਦੇ ਸੀ, ਉਹਨੂੰ ਇਹਨਾਂ ਨੇ ਹੇਰਾਫੇਰੀ ਕਰਕੇ ਉੱਥੋਂ ਆਪਣੀ ਸਰਕਾਰ ਬਣਾਈ ਹੈ। ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਹੀ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਦੀ ਸਰਕਾਰ ਹੈ, ਉਹ ਲੋਕ ਲੋਕਾਂ ਦੇ ਕੰਮ ਕਰ ਰਹੀ ਹੈ, ਲੋਕ ਪੱਖੀ ਕੰਮ ਕਰ ਰਹੀ ਹੈ, ਭਾਵੇਂ ਕਿਸਾਨ ਹੈ, ਭਾਵੇਂ ਵਪਾਰੀ ਹੈ, ਭਾਵੇਂ ਮਜ਼ਦੂਰ ਹੈ, ਉਹ ਸਾਰਿਆਂ ਦੇ ਇੱਕ ਇੱਕ ਅੱਖ ਨਾਲ ਦੇਖ ਕੇ ਉਹਨਾਂ ਦੇ ਸਾਰਿਆਂ ਦੇ ਕੰਮ ਕਰ ਰਹੀ ਹੈ। ਭਾਵੇਂ ਐਜੂਕੇਸ਼ਨ ਹੈ, ਹੈਲਥ ਹੈ, ਸਪੋਰਟਸ ਹੈ, ਸਾਰੇ ਪਾਸੇ ਵਧੀਆ ਕੰਮ ਕਰ ਰਹੀ ਹੈ ਸਰਕਾਰ। ਪਰ ਜਿੱਥੋਂ ਤੱਕ ਪਾਣੀ ਦਾ ਮਤਲਬ ਹੈ, ਕਿਉਂਕਿ ਹਰਿਆਣਾ ਪਹਿਲਾਂ ਹੀ ਆਪਣੇ ਬਣਦਾ ਹਿੱਸਾ ਪਾਣੀ ਵਰਤ ਚੁੱਕਾ ਹੈ, ਪਰ ਹੁਣ ਕੀ ਇਹਨਾਂ ਨੇ ਆਪਣੇ ਰਾਤੋਂ ਰਾਤ ਆਪਣੇ ਜਿਹੜੇ ਡਾਇਰੈਕਟਰ ਆਫ ਬੋਰਡ ਬਦਲ ਕੇ ਇਹਨਾਂ ਨੇ ਆਪਣਾ ਮਤਾ ਪਾ ਪਾ ਕੇ, ਕਿਉਂਕਿ ਰਾਜਸਥਾਨ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਹਰਿਆਣਾ 'ਚ ਬੀਜੇਪੀ ਸਰਕਾਰ ਹੈ, ਦਿੱਲੀ 'ਚ ਬੀਜੇਪੀ, ਸੈਂਟਰ 'ਚ ਬੀਜੇਪੀ ਸਰਕਾਰ ਹੈ, ਪਰ ਇਹ ਪੰਜਾਬ ਦੇ ਲੋਕਾਂ ਨਾਲ ਧੱਕਾ ਕਰਨੀ ਚਾਹੀਦੀ, ਜਿਹੜਾ ਪੰਜਾਬ ਦੇ ਲੋਕ ਕਿਸਾਨਾਂ ਦਾ, ਕਿਉਂਕਿ ਕਿਸਾਨ ਇੱਕ ਪੰਜਾਬ ਇੱਕ ਕਿਸਾਨ ਖੇਤੀ ਭਰਪੂਰ ਸੂਬਾ ਹੈ। ਇੱਥੇ ਜਿਹੜੀ ਖੇਤੀ ਆ, ਉਹ ਚਾਵਲ ਦੀ ਹੁਣ ਜਿਹੜੀ ਖੇਤੀ ਸ਼ੁਰੂ ਹੋਣ ਲਈ ਹੈ, ਕਿਉਂਕਿ ਪਾਣੀ ਦੀ ਵੱਧ ਲੋੜ ਹੈ। ਸੋ ਇਸ ਕਰਕੇ ਜਿੱਥੇ ਪਹਿਲਾਂ ਜਦੋਂ ਕੋਈ ਸਮਾਂ ਸੀ ਕਿ ਪੰਜਾਬ ਨੇ ਪੂਰੇ ਦੇਸ਼ ਦਾ ਢਿੱਡ ਭਰਿਆ, ਹਰੀ ਕ੍ਰਾਂਤੀ ਪੰਜਾਬ ਦਾ ਕਿਸਾਨ ਲੈ ਕੇ ਆਇਆ, ਪਰ ਅੱਜ ਕਿਸਾਨ ਪੰਜਾਬ ਦੇ ਕਿਸਾਨ ਨਾਲ ਧੱਕਾ ਕਰ ਰਹੀ ਹੈ ਬੀਜੇਪੀ ਸਰਕਾਰ। ਪਰ ਮਾਨ ਸਰਕਾਰ ਕਿਸੇ ਤਰ੍ਹਾਂ ਵੀ ਇਹ ਬਰਦਾਸ਼ਤ ਨਹੀਂ ਹੋਊਗੀ, ਕਿਉਂਕਿ ਅਸੀਂ ਆਪਣਾ ਹੱਕ ਲੈ ਰਹੇ ਹਾਂ, ਅਸੀਂ ਕਿਸੇ ਦਾ ਹੱਕ ਨਹੀਂ ਲੈ ਰਹੇ। ਕਿਉਂਕਿ ਆਲਰੇਡੀ ਹਰਿਆਣਾ ਔਰ ਰਾਜਸਥਾਨ, ਰਾਜਸਥਾਨ ਤਾਂ ਬਣਦੇ ਹੱਕ ਤੋਂ ਵੱਧ ਪਾਣੀ ਲੈ ਲੈ ਚੁੱਕਾ ਹੈ। ਇਸੇ ਤਰ੍ਹਾਂ ਹੀ ਹਰਿਆਣਾ ਜੋ ਬਣਦਾ ਹਿੱਸਾ ਸੀ ਉਹ ਲੈ ਚੁੱਕਿਆ, ਹੁਣ ਵੱਧ ਹੋਰ ਪੰਜਾਬ ਦੇ ਪਾਣੀ 'ਚੋਂ ਜਿਹੜਾ ਹਿੱਸਾ ਮੰਗ ਰਿਹਾ ਉਹ ਨਹੀਂ ਦਿੱਤਾ ਜਾਵੇਗਾ।